ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਪਹੁੰਚੇ ਹਾਂ ਸ਼ਿਵ ਮੰਦਿਰ ਸਿਨੇਮਾ ਹਨੂੰਮਾਨਗੜ੍ਹ ਵਿਖੇ। ਇੱਥੇ ਸੰਗਤਾਂ ਪਹੁੰਚੀਆਂ ਹਨ ਬੀਬੀ ਰਜਨੀ ਫਿਲਮ ਜੋ ਲੱਗੀ ਹੋਈ ਹੈ ਵੇਖਣ ਵਾਸਤੇ। ਸੋ ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਦੇਖੋ, ਗੱਡੀਆਂ ਦੇ ਉੱਤੇ ਪੋਸਟਰ ਲਾ ਲਾ ਕੇ ਸੰਗਤਾਂ ਇੱਥੇ ਪਹੁੰਚੀਆਂ ਹਨ। ਸੋ ਬਹੁਤ ਹੀ ਭਾਰੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਫਿਲਮ ਨੂੰ ਵੇਖਣ ਵਾਸਤੇ। ਸੰਗਤਾਂ ਨਗਰਾਂ ਦੇ ਵਿੱਚੋਂ ਪਹੁੰਚੀਆਂ ਹਨ, ਗੱਡੀਆਂ ਤੇ ਪੋਸਟਰ ਲੱਗੇ ਹਨ। ਦੇਖੋ ਆਪ ਜੀ ਸੰਗਤਾਂ। ਇਹ ਟਰੈਕਟਰ ਟਰਾਲੀ ਲੈ ਕਰਕੇ ਪਹੁੰਚੇ ਨੇ ਪਿੰਡ ਮਾਨਕਸਰ ਤੋਂ ਸੰਗਤ ਭਾਈ ਹੈ, ਜੋ ਕਿ ਭਾਈ ਬੀਬੀਆਂ, ਭੈਣਾਂ, ਬੱਚਿਆਂ ਨੂੰ ਲੈ ਕਰਕੇ ਇਹ ਟਰੈਕਟਰ ਟਰਾਲੀ ਲੈ ਕਰਕੇ ਪਹੁੰਚੇ ਹਨ ਵੀਰ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਸੋ ਪਿੰਡ ਦੇ ਵਿੱਚੋਂ ਸੰਗਤ ਨੂੰ ਲੈ ਕਰਕੇ ਪਹੁੰਚੇ ਹਨ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਭਾਈ, ਆਪਣੇ ਨਗਰਾਂ ਦੇ ਵਿੱਚੋਂ ਬੱਚਿਆਂ ਨੂੰ, ਭੈਣਾਂ ਨੂੰ ਲੈ ਕਰਕੇ ਫਿਲਮ ਵਿਖਾ ਕੇ ਲਿਆਓ। ਬਹੁਤ ਵਧੀਆ ਫਿਲਮ ਦੇ ਵਿੱਚ ਬੀਬੀ ਰਜਨੀ ਦਾ ਜੋ ਸੁਨੇਹਾ ਦਿੱਤਾ ਗਿਆ ਹੈ, ਇਸ ਬਾਰੇ ਸਾਰੀ ਕਹਾਣੀ ਦਰਸਾਈ ਗਈ ਹੈ ਜੀ। ਵੱਧ ਤੋਂ ਵੱਧ ਹੋਰ ਵੀ ਪਿੰਡਾਂ ਨੂੰ ਬੇਨਤੀ ਹੈ ਭਾਈ, ਪਹੁੰਚੋ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।